ਚੱਲ।
ਕਹਿਣਾ ਮੋੜ ਦੀ ਨੀ ਟੱਕਾ ਤੋੜ।
ਘਰੇ ਕੌਣ ਕੌਣ ਨੇ ਓਏ?
ਕੀ ਹੋ ਗਿਆ? ਘਰੇ ਮੈਂ ਇਕੱਲਾ ਹੀ ਆ, ਘਰੇ ਹੋਰ ਕੌਣ ਹੋਊ?
ਨਾ ਤੈਨੂੰ ਜਮੀ ਡਰ ਪਾਉ ਨਹੀਂ?
ਡਰ ਪਾਉਣ ਨੂੰ ਕੀ ਹੈਗਾ? ਦੱਸੋ ਕੀ ਗੱਲ ਹੈਗੀ?
ਆਹ ਦੀਂਦਾ ਨਹੀਂ ਤੈਨੂੰ ਅਸਲਾ?
ਦੀਦੀ ਤਾਂ ਹੈਗੀ ਹੈਗੀ, ਮੇਰੇ ਵੀ ਪੱਲੇ ਧੱਲਿਆ ਕੁਛ। ਬਾਗ ਜੋ ਯਾਰ, ਕਰ ਲੋ ਜਿਹੜਾ ਕੋਈ ਕਰਨਾ ਗਾ।
ਚੱਲ ਓਏ, ਆ ਜਾ।
ਮਿਲਿਆ ਕੁਛ ਬਾਈ?
ਉਹ ਚੂਹਾ, ਚੂਹਾ, ਚੂਹਾ! ਕੰਮ ਧੰਦਾ ਵੀ ਕਰ ਲਿਆ ਕਰ ਕੋਈ।
ਕੀ ਹੋ ਗਿਆ?
ਸਾਰਾ ਘਰ ਸਾਣ ਲਿਆ, ਚੂਹਿਆਂ ਦੀਆਂ ਮੀਂਗਣਾਂ ਹੀ ਨੇ, ਹੋਰ ਕੁਛ ਨਹੀਂ ਹੈਗਾ ਉੱਥੇ।
ਇਹ ਜਿਹੜੇ ਪਹਿਲਾਂ ਤਿੰਨ ਆਏ ਸੀ, ਉਹ ਵੀ ਮੈਨੂੰ ਐਂ ਕਹਿ ਕੇ ਗਏ ਨੇ।
有人。